ਮੈਨੂੰ ਇੱਕ ਸਿਆਣਾ ਕਹਿਣ ਲੱਗਾ, ਕਹਿੰਦਾ ਕਿਸੇ ਦੇ ਅੱਖਾਂ ਤੇ ਪੱਟੀ ਬੰਨ੍ਹ ਕੇ, ਪੱਟੀ ਵੀ ਬੰਨ੍ਹ ਦਿਓ ਮੋਟੀ ਕਿ ਵਿੱਚੋਂ ਦਿਖੇ ਨਾ, ਤੇ ਉਹਨੂੰ ਭੇਜ ਦਿਓ ਪੰਜਾਬ 'ਚ। ਉਹ ਜਿੱਥੇ ਜਿੱਥੇ ਜਾਈ ਜਾਊਗਾ, ਕਹੂ ਸੜਕਾਂ ਅਕਾਲੀਆਂ ਦੀਆਂ, ਥਰਮਲ ਪਲਾਂਟ ਅਕਾਲੀਆਂ ਦੇ, ਏਮਜ਼ ਬਠਿੰਡਾ ਅਕਾਲੀਆਂ ਦਾ, ਆਈਆਈਐਮ ਅੰਮ੍ਰਿਤਸਰ ਅਕਾਲੀਆਂ ਦਾ, ਆਈਆਈਟੀ ਰੋਪੜ ਅਕਾਲੀਆਂ ਦਾ। ਜੇ ਸਕੂਲ ਬਣੇ ਆਦਰਸ਼ ਤਾਂ ਅਕਾਲੀਆਂ ਦੇ, ਜੇ ਮੈਰੀਟੋਰੀਅਸ ਸਕੂਲ ਬਣੇ ਤਾਂ ਅਕਾਲੀਆਂ ਦੇ। ਸੋ ਅਕਾਲੀਆਂ ਦੇ ਬਣੇ ਹੋਏ ਗਿਣਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਹਰ ਬੰਦਾ, ਹਰ ਸ਼ਖਸ ਜਾਣਦਾ ਹੈ ਕਿ 1997 ਤੋਂ ਪਹਿਲਾਂ ਦਾ ਪੰਜਾਬ ਕੀ ਸੀ ਤੇ 1997 ਤੋਂ ਲੈ ਕੇ 2017 ਤੱਕ ਦਾ ਪੰਜਾਬ ਕੀ ਹੈ। ਇਹ ਕਿਹਨੇ ਕੀਤਾ? ਇਹ ਸ਼੍ਰੋਮਣੀ ਅਕਾਲੀ ਦਲ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਨੇ। ਹੁਣ ਗੱਲ ਤਾਂ ਕਰਨ ਵਾਲੀ ਇਹ ਹੈ ਖਾਲਸਾ ਜੀ, ਮੈਂ ਤੁਹਾਨੂੰ ਧਿਆਨ ਨਾਲ ਸੁਣ ਲੈਣਾ, ਧਿਆਨ ਨਾਲ, ਐਵੇਂ ਨਾ ਭਾਸ਼ਣ ਸਮਝ ਕੇ ਰੱਦ ਕਰ ਦੇਣਾ। ਸਾਡੇ ਤੇ ਤਵਾ ਲਾਇਆ, ਬੇਅਦਬੀਆਂ ਕੀਤੀਆਂ, ਅਸੀਂ ਚੁੱਪ ਰਹੇ ਤੇ ਆ ਨੁਕਸਾਨ ਉਠਾ ਲਿਆ। ਮੈਂ ਹੁਣ ਪੁੱਛਦਾ ਸਰਕਾਰ ਨੂੰ ਵੀ, ਕਾਂਗਰਸ ਨੂੰ ਵੀ, ਆਮ ਆਦਮੀ ਨੂੰ ਵੀ, ਤੇ ਉਹ ਕੁਛ ਟੁੱਕੜ ਬੋਚਾਂ ਨੂੰ ਜਿਹੜੇ ਸਰਕਾਰ ਦੀਆਂ ਏਜੰਸੀਆਂ ਦੇ ਬੁਲਾਇਆਂ ਬੋਲਦੇ ਨੇ ਕਿ ਚਲਾਨ ਪੇਸ਼ ਹੋ ਗਿਆ ਬੇਅਦਬੀਆਂ ਦਾ। ਕਿਸੇ ਇੱਕ ਸਿੱਖ ਦਾ ਨਾਮ ਹੀ ਨਹੀਂ, ਅਕਾਲੀ ਦਾ ਤਾਂ ਕੀ ਆਉਣਾ? ਫਿਰ ਬੇਅਦਬੀ ਅਕਾਲੀਆਂ ਦੇ ਨਾਂਅ ਕਿਉਂ ਲਾਈ? ਆਪਾਂ ਮੰਨ ਗਏ। ਹੁਣ ਬੇਅਦਬੀਆਂ ਕਰਨ ਵਾਲਿਆਂ ਨਾਲ ਚੋਰ ਤੇ ਚੌਂਕੀਦਾਰ ਰਲੇ ਹੋਏ ਨੇ। ਪਹਿਲਾਂ ਤਾਂ ਸਰਸੇ ਵਾਲੇ ਦਾ ਕੇਸ ਫਰੀਦਕੋਟ ਤੋਂ ਬਦਲ ਕੇ ਚੰਡੀਗੜ੍ਹ ਲੈ ਗਏ। ਹੁਣ 3 ਸਾਲ ਉੱਥੇ ਗਏ ਨੂੰ ਹੋ ਗਿਆ, ਕੇਸ ਸ਼ੁਰੂ ਨਹੀਂ ਹੁੰਦਾ। ਕੇਸ ਵਿੱਚ ਕੋਈ ਸਟੇ ਨਹੀਂ। ਸ਼ੁਰੂ ਕਿਉਂ ਨਹੀਂ ਹੁੰਦਾ? ਕਿ ਜਿੰਨਾ ਚਿਰ ਗਵਾਹ ਮੁੱਕਰਦੇ ਤੇ ਨਹੀਂ, ਮਰਦੇ ਨਹੀਂ, ਓਨਾ ਚਿਰ ਅਸੀਂ ਗਵਾਹੀ ਨਹੀਂ ਕਰਾਉਣੀ, ਕਿਉਂਕਿ ਸਰਸੇ ਵਾਲੇ ਨਾਲ ਯਾਰੀ ਪੁਗਾਉਣੀ ਹੈ। ਭਗਵੰਤ ਮਾਨ, ਤੇਰਾ ਕੇਜਰੀਵਾਲ ਵੀ ਕਹਿੰਦਾ ਹੁੰਦਾ ਸੀ ਕਿ ਅਕਾਲੀਆਂ ਦਾ ਯਾਰ ਹੈ, ਤੇ ਤੇਰਾ ਉਹਦੇ ਨਾਲ ਕੀ ਪਿਆਰ ਹੈ? ਕਿਉਂ ਉਹਨੂੰ ਤਿੰਨ ਤਿੰਨ ਵਾਰੀ ਸਾਲ 'ਚ ਤੁਸੀਂ ਪਰੋਲ ਦਿਵਾਉਂਦੇ ਹੋ? ਬੋਲੇ ਹੋ ਕਦੇ ਟੁੱਟੇ ਮੂੰਹ ਨਾਲ ਵੀ ਕਿ ਪਰੋਲ ਨਾ ਦਿਓ, ਇਹ ਸਿੱਖਾਂ ਦੇ ਜ਼ਖਮਾਂ ਤੇ ਨੂਣ ਛਿੜਕਦੇ ਹੋ? ਨਹੀਂ, ਇੱਕੋ ਨੇ, ਇੱਕੋ ਰਹਿਣਗੇ। ਮੈਂ ਦੂਸਰੀ ਗੱਲ ਜਿਹੜੀ ਕਰਨੀ ਚਾਹੁੰਦਾ, ਦੇਖੋ ਖਾਲਸਾ ਜੀ, ਇੱਕ ਗੱਲ ਪਛਾਣ ਲਿਆ ਕਰੋ, ਆਪਣੇ ਤੇ ਬਗਾਨੇ ਨੂੰ। ਮੈਂ ਤਾਂ ਸਮਝਦਾ ਸੀਗਾ ਕਿ ਵਪਾਰ 'ਚ ਸਾਡੇ ਨਾਲੋਂ ਸਿਆਣੇ ਹੋ, ਖੇਤੀਬਾੜੀ 'ਚ। ਆਪਾਂ ਜਦ ਬੋਤੀ ਵੀ ਲੈਣ ਜਾਂਦੇ ਸੀ ਨਾ, ਬੋਤੀ ਵੀ ਕਹਿੰਦੇ ਅੰਗਰੇਜ਼ ਇੱਕ ਲੈਣ ਗਿਆ ਤੇ ਉਹਨੇ ਚੰਗੀ ਲੱਗੀ ਇੱਕ, ਜਿਵੇਂ ਆਪਾਂ ਨੂੰ ਲੱਗੇ ਸੀ 22 ਚ ਇਹ ਚੰਗੇ। ਤੇ ਕਿਸੇ ਸਿਆਣੇ ਨੇ ਕਿਹਾ, ਕਹਿੰਦਾ ਗੋਰੇ ਨੂੰ, ਕਹਿੰਦਾ ਇਹ ਨਾ ਲਈਂ। ਉਹ ਕਹਿੰਦਾ ਕੀ ਨੁਕਸ ਹੈ? ਕਹਿੰਦਾ ਇਹਦੀ ਨਾਨੀ ਪਾਣੀ 'ਚ ਬੈਠ ਜਾਂਦੀ ਹੁੰਦੀ ਸੀ, ਨਸਲ ਚੰਗੀ ਨਹੀਂ। ਆਪਾਂ ਨਸਲ ਚੰਗੀ ਵਾਲਿਆਂ ਨੂੰ ਰਾਜ ਫੜਾਤਾ, ਉਹਨਾਂ ਨੇ ਅੱਗੇ ਠੇਕੇ ਤੇ ਚੜ੍ਹਾਤਾ। ਦਿੱਲੀ ਵਾਲੇ ਆ ਕੇ ਕੇਜਰੀਵਾਲ, ਸਿਸੋਡੀਆ, ਸਤਿੰਦਰ ਜੈਨ ਸਰਕਾਰ ਚਲਾ ਰਹੇ ਨੇ, ਸਾਡੇ ਮਦਾਰੀ ਬਾਠੇ ਪਾਸੇ ਖੇਡ ਦੇਖ ਰਹੇ ਨੇ।